ਠੀਕ ਹੈ ਤੇ ਸੋਮਵਾਰ ਨੂੰ ਤੇਰੇ ਘਰ ਤੇ ਜਾ ਜਣ ਅੱਜ ਫਿਰ ਤੁਸੀਂ ਇੱਥੇ ਕਿਵੇਂ ਭਾਨੇ ਦੇ ਚੰਗੇ ਕੰਮਾਂ ਨੂੰ ਸਲੂਟ ਹੈ ਸਲਾਮ ਹੈ ਠੀਕ ਹੈ ਇਹ ਚੀਜ਼ ਅਸੀਂ ਤਾਂ ਕੰਨੀ ਕਹਿੰਦੇ ਹਾਂ ਪਰ ਇਹ ਭਰਾ ਆ ਸਾਡਾ ਸਾਡੇ ਗਵਾਂਢੀ ਪਿੰਡ ਦੇ ਮੁੰਡਾ ਇਹ ਚੱਕ ਲਈ ਸ਼ੇਰ ਤੋਂ ਬਾਕੀ ਗੱਲਬਾਤ ਸਾਰੀ ਆਪਾਂ ਬਾਅਦ ਵਿੱਚ ਪੁੱਛਾਂਗੇ ਵੀ ਇਹ ਅੱਜ ਇੱਥੇ ਕਰਨ ਕੀ ਆਇਆ ਕਰਨ ਕਿਵੇਂ ਪਹੁੰਚੇ ਹੋ ਬਈ ਤੁਸੀਂ ਅੱਜ ਬਈ ਮੇਰੇ ਨਾਲ 1 ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ ਮੇਰੇ ਪੈਸੇ ਫਸੇ ਖੜੇ ਆ ਠੀਕ ਹੈ ਮੈਂ ਬਾਹਰ ਦੀ ਫੈਲ ਲਈ ਸੀ ਫੀਸ ਭਰੀ ਸੀ ਕਾਲਜ ਦੇ ਵਿੱਚ ਤੇ ਕਿਤੋਂ ਦੀ ਫੈਲ ਲਈ ਸੀ ਮੈਂ ਬਾਈ ਲਈ ਸਾਈਪਰੈਸ ਯੂਰਪ ਦੀ ਠੀਕ ਹੈ ਤੇ 1 ਸਾਲ ਹੋ ਗਿਆ ਮੇਰੇ ਵੀਜ਼ਾ ਨਹੀਂ ਆਇਆ ਦੋ ਵਾਰੀ ਏਜੰਟਾਂ ਨੇ ਧੱਕੇ ਨਾਲ ਮੇਰਾ ਵੀਜ਼ਾ ਲਵਾਤਾ ਨਾ ਨਾ ਆਊਗਾ ਤੇ ਕਿਉਂ ਆਊਗਾ ਤੇ ਕਿਉਂਗਾ ਭਈਆ ਆਇਆ ਨਹੀਂ ਹੈਗਾ ਠੀਕ ਹੈ ਚਲੋ ਮੈਂ ਉਦੋਂ ਉਹਨਾਂ ਨੇ ਤਰਲੇ ਮਿੰਤਾ ਕਰੀਆ ਮਾਂ ਬਾਈ ਬਣਾ ਮੇਰੇ ਪੈਸੇ ਮੜਵਾ ਦਿਓ ਯਾਰ ਮੈਂ ਕਿਹਾ ਮੈਨੂੰ ਵਿਆਜ ਪਈ ਜਾਂਦਾ ਪਰ ਭਈ ਉਹਨਾਂ ਦੀ ਸਿਹਤ ਕੋਈ ਅਸਰ ਨਹੀਂ ਹੋਇਆ ਹਨ ਤੇ ਉਹ ਤੋਂ ਬਾਅਦ ਭਈ ਮੈਂ ਪਹਿਲਾਂ ਸੋਚ ਰਿਹਾ ਸੀਗਾ ਵੀ ਚਲੋ ਕੋਈ ਪੁਲਿਸ ਪ੍ਰੋਸੀਜਨ ਕੋਲੇ ਜਾਈਏ ਉਦੋਂ ਉਹਦੇ ਵਿੱਚੋਂ ਤੁਹਾਨੂੰ ਪਤਾ ਹੈ ਨਾ ਵੀ ਬੰਦੇ ਸਲਾਹ ਦੇ ਨਾਲ ਹੁੰਦੇ ਆ ਮੈਨੂੰ ਕਿਸੇ ਬੰਦੇ ਨੇ ਕਿਹਾ ਕਹ ਖਾਣੇ ਕਚਰੀਆਂ ਬਹੁਤ ਲੰਬਾ ਟਾਈਮ ਲੈ ਜਾਂਦੇ ਨੇ ਇਹ ਚੀਜ਼ਾਂ ਨੂੰ ਤੇ ਬਾਈ ਫਿਰ ਮੈਨੂੰ ਸਲਾਹ ਦਿੱਤੀ ਕਿਉਂਕਿ ਤੁਹਾਨੂੰ ਪਤਾ ਦੁਨੀਆ ਦੇਖਦੇ ਬਾਈ ਭਾਨੇ ਨੂੰ ਵੀਡੀਓ ਤੇ ਉੱਥੋਂ ਬਾਈ ਵੀਡੀਓ ਦੇਖ ਕੇ ਮੈਂ ਬਾਈ ਕੋਲੇ ਆਇਆ ਤੇ ਬਾਈ ਨੂੰ ਦੱਸਿਆ ਮੈਂ ਕਿਹਾ ਬਾਈ ਐਵੇਂ ਐ ਕਰਕੇ ਵੀ ਇੰਨਾ ਟਾਈਮ ਹੋ ਗਿਆ ਮੇਰੇ ਪੈਸੇ ਫਸੇ ਖੜੇ ਆ ਤੇ ਬਾਈ ਨੇ ਮੈਨੂੰ ਕਿਹਾ ਕਹਿੰਦਾ ਵੀ ਕਾਲ ਲਾ ਉਹਨਾਂ ਨੂੰ ਮੇਰੀ ਗੱਲ ਕਰਾ ਤਾਂ ਬਾਈ ਮੈਂ ਉਹਨਾਂ ਨਾਲ ਗੱਲ ਕਰਾਈ ਬਾਈ ਨੇ ਉਹਨੂੰ ਸਿਰਫ ਦੋ ਦਿਨਾਂ ਦਾ ਟਾਈਮ ਦਿੱਤਾ ਵੀ ਭਾਈ ਦੋ ਦਿਨਾਂ ਦੇ ਵਿੱਚ ਵਿੱਚ ਪੈਸੇ ਮੁੜ ਜਾਣੇ ਚਾਹੀਦੇ ਨੇ ਠੀਕ ਹੈ ਚਲੋ ਬਾਈ ਉਸ ਤੋਂ ਬਾਅਦ ਉਹਨਾਂ ਨੇ ਦੋ ਮਹੀਨਾ ਟਪਾਤੇ ਪਰ ਮੈਂ ਬਾਈ ਕੋਲੇ ਦੁਬਾਰੇ ਆਇਆ ਨਹੀਂ ਸੀਗਾ ਕਿਉਂਕਿ ਮੈਨੂੰ ਉਹਨਾਂ ਨੇ ਪਹਿਲੀ ਫੋਨ ਲਾਦਿਆ ਕਰਨ ਜਦੋਂ ਉਹਨਾਂ ਨੂੰ ਪਤਾ ਵੀ ਬੁੱਧਵਾਰ ਨੂੰ ਪੈਂਦਾ ਉਹ ਮੈਨੂੰ ਪਹਿਲੀ ਸੋਮਵਾਰ ਮੰਗਲਵਾਰ ਨੂੰ ਫੋਨ ਲਾਦਿਆ ਕਰਨ ਤੇ ਮੈਨੂੰ ਕਹਦਿਆ ਕਰਨਾ ਨਹੀਂ ਨਹੀਂ ਵੀਰੇ ਬਸ ਆਹ ਕੰਮ ਰਹਿ ਗਿਆ ਅੱਜ ਆ ਕਰਤਾ ਅੱਜ ਮੇਲ ਪਾਤੀ ਅੱਜ ਪ੍ਰੋਸੈਸਿੰਗ ਪਾਤੀ ਅੱਜ ਇਹ ਅਜ ਉਹ ਚਲੋ ਜੀ ਦੋ ਮਹੀਨਾ ਟੱਪ ਗਏ ਜੋ ਦੋ ਮਹੀਨਾ ਬਾਅਦ ਮੈਂ ਦੇਖਿਆ ਵੀ ਪਾਣੀ ਦੁਬਾਰੇ ਦੁਬਾਰੇ ਬਾਈ ਕੋਲੇ ਆਇਆ ਠੀਕ ਹੈ ਤੇ ਦੁਬਾਰੇ ਬਾਈ ਦੀ ਮੈਂ ਗੱਲ ਕਰਾਈ ਪੋਸਟ ਟਾਈਮ ਬਾਈ ਹੋਰ ਪਾਸੇ ਵੀ ਸੀਗਾ ਬਾਈ ਅਮਨੇ ਨੇ ਗੱਲ ਕੀਤੀ ਹਮ ਚਲੋ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਵੀਰੇ ਤੇਰਾ ਪਹਿਲੀਆਂ ਚੋਂ ਤੇਰਾ ਕੰਮ ਕਰਕੇ ਦੇਣਾ ਤੇ ਬਾਈ ਲਗਭਗ ਮੇਰਾ ਖਿਆਲ ਹੈ ਵੀ ਬਾਈ ਭਾਨਾ 20 ਤਰੀਕ ਨੂੰ ਚੱਕਿਆ ਉਹਦੂ ਹਫਤਾ ਤੱਕ ਪਹਿਲਾਂ ਦੀ ਗੱਲ ਹੈ ਤੇ ਰਾਤ ਦੁਬਾਰ ਲਾਇਆ ਸੀ ਉਹਨਾਂ ਨੇ ਹਾਂ ਹਾਂਜੀ ਤੇ ਵੀਰੇ ਰਾਤ ਮੇਰੀ ਮੇਲ ਆ ਗਈ ਉਧਰੋਂ ਮੈਨੂੰ ਕਾਲ ਚ ਕਿਣੀ ਉਹ ਮੇਰੇ ਪੈਸੇ ਦੀ ਮੇਲ ਆ ਗਈ ਉਹ ਮੇਲ ਦਿਖਾਓ ਮਾੜੀ ਜੀ ਕਿੱਥੇ ਜਿਹੜੀ ਤੁਹਾਨੂੰ ਕੱਲ ਆਈ ਹੈ ਜਿਹੜੀ ਠੀਕ ਹੈ ਉਹ ਤੁਹਾਨੂੰ ਸਬੂਤ ਵੀ ਦਿਖਾ ਦੰਨੇ ਆ ਜਿਹੜੀ ਦੇ ਵਿੱਚ ਕਿੰਨੇ ਪੈਸੇ ਨੇ ਉਹ ਮੇਲ ਦੇ ਵਿੱਚ ਮੇਰੇ ਭਾਈ ਸਵਾ ਭਰੇਵੇਂ ਸਵਾ 4 ਸੀਗਾ ਉਸ ਕਾਲਜ ਦੇ ਦੇਖੋ ਪਾਲਿਸੀਆਂ ਦੀਆਂ ਕਟ ਕਟਾ ਕੇ ਮੈਨੂੰ ਉਹਦੇ ਵਿੱਚੋਂ 3780 ਯੂਰੋ ਮੇਰੇ ਵਾਪਸ ਆਉਣੇ ਆ ਕਿੰਨੇ ਬਣ ਗਏ ਇਹ ਟੋਟਲ ਲਗਭਗ ਇਹ ਤਾਂ ਭਾਈ ਬਣ ਗਿਆ ਆ ਸਾਢੇ 3.5 ਲੱਖ ਰੁਪਏ ਸਾਢੇ 3.5 ਲਖਾਇਓ ਮਾੜੀ ਜੀ ਮੇਲ ਕੱਢੋ ਤੇ ਤੁਸੀਂ ਸਬੂਤ ਦੇਖ ਲਿਓ ਆਪ ਵੀ ਕੋਈ ਐ ਨਹੀਂ ਹੈਗਾ ਵੀ ਨਾਰਮਲ ਹੀ ਠੀਕ ਹੈ ਕਹੇ ਤਾਂ ਵੀ ਪੈਸੇ ਆ ਜਾਣਗੇ ਬਹੁਤ ਲੋਕ ਨੇ ਜਿਹੜੇ ਉਹ ਆ ਚੀਜ਼ਾਂ ਦਾ ਸਵਾਲਾਂ ਦੇ ਜਵਾਬ ਮੰਗਦੇ ਨੇ ਵੀ ਆਰ ਪੈਸੇ ਦਾ ਵੀ ਭਾਨਾ ਕੱਲਾ ਫੋਨ ਕਰ ਦਿੰਦੇ ਪੈਸੇ ਕੀਤੇ ਕਿਸੇ ਦੇ ਆਏ ਹੋਣੇ ਜਾਂ ਆ ਮੇਲ ਕਾਲਜ ਦੀ ਆਈ ਪਈ ਹੈ ਚੰਗੀ ਤਰ੍ਹਾਂ ਤੁਸੀਂ ਆਪ ਦੇਖ ਲਓ ਇਹ ਕਦੋਂ ਹੁਣ ਪੈਸੇ ਕਦੋਂ ਆ ਜਾਣਗੇ ਖਾਤੇ ਇਹ ਬਈ ਅੱਜ ਛੁੱਟੀ ਸੀਗੀ ਕੱਲ ਨੂੰ ਛੁੱਟੀ ਆ ਸੋਮਵਾਰ ਤੱਕ ਤਾਂ ਨੇ ਮੈਨੂੰ ਟਾਈਮ ਦਿੱਤਾ ਕਹਿੰਦੇ ਵੀ ਤੇਰੇ ਮੇਲ ਆ ਗਈ ਤੇਰੇ ਪੈਸੇ ਉਧਰੋਂ ਪੈ ਅੱਜ ਬਾਈ ਮੈਂ ਸਪੈਸ਼ਲੀ ਧੰਨਵਾਦ ਕਰਨਾ ਹੈ ਜਿਹੜਾ ਮੇਰਾ ਬਾਈ ਸਾਲ ਸਵਾ ਸਾਲ ਤੋਂ ਕੰਮ ਫਸਿਆ ਹੋਇਆ ਸੀਗਾ ਠੀਕ ਹੈ ਉਹ ਬਾਈ ਭਾਨੇ ਦੇ ਇੱਕ ਫੋਨ ਤੇ ਹੱਲ ਹੋ ਗਿਆ ਬਾਈ ਦਾ ਹੈ ਨਹੀਂ ਭਾਨਾ ਤਾਂ ਇੱਥੇ ਫਿਰ ਬਾਈ ਕੋਈ ਨਹੀਂ ਬਾਈ ਨਹੀਂ ਹੈਗਾ ਬਾਈ ਦਾ ਪਰਿਵਾਰ ਹੈਗਾ ਤੇ ਬਾਈ ਵੀ ਚਲੋ ਅੱਜ ਆਸ ਆਪਾਂ ਨੂੰ ਵੀ ਆ ਜੂਗਾ ਮੈਂ ਇਸੇ ਕਰਕੇ ਆਇਆ ਸੀ ਮੈਂ ਕਿਹਾ ਸ਼ਾਇਦ ਬਾਈ ਆ ਰਿਹਾ ਹੋਣਾ ਕਰੇ ਠੀਕ ਹੈ ਠੀਕ ਹੈ ਤੇ ਕੋਈ ਨਹੀਂ ਬਾਈ ਡੀਕੇ ਦੇ ਬਾਈ ਨੂੰ ਬਾਕੀ ਦੇਖਦੇ ਆ ਵੀ ਕੀ ਬਣਦਾ ਠੀਕ ਹੈ ਵੈਸੇ ਪਰਿਵਾਰ ਦਾ ਧੰਨਵਾਦ ਆ ਬਾਈ ਬਹੁਤ ਬਹੁਤ ਤੇ ਤੁਸੀਂ ਇਹ ਚੀਜ਼ ਦੇਖ ਲਓ ਵੀ ਸਾਨੂੰ ਵਿੱਧ ਪ੍ਰੂਫ ਦਿਖਾਤਾ ਸੀ ਨੇ ਠੀਕ ਹੈ ਜਿਹੜੇ ਲੋਕ ਸਵਾਲਾਂ ਦੇ ਜਵਾਬ ਮੰਗਦੇ ਨੇ ਇਹਨਾਂ ਦੇ ਵੀ ਯਾਰ ਪ੍ਰੂਫ ਕਿੱਥੇ ਨੇ ਪੈਸੇ ਤਾਂ ਕਿਸੇ ਤੇ ਆਉਂਦੇ ਨਹੀਂ ਖਾਤੇ 'ਚ ਇਕੱਲੇ ਫੋਨ ਲਾ ਦਿੰਦੇ ਨੇ ਮੁੜ ਕੇ ਕੀਤੇ ਨਾ ਬਾਈ ਜੀ ਨੂੰ ਪ੍ਰੂਫ ਚਾਹੀਦਾ ਹੋਵੇ ਮੇਰਾ ਕੰਟੈਕਟ ਕਰ ਸਕਦਾ ਮੈਂ ਬਾਈ ਆਪਦਾ ਨੰਬਰ ਦੇ ਦਾਂ ਨਾ ਨਹੀਂ ਨੰਬਰ ਨਾ ਦੋ ਇਹਨਾਂ ਦਾ ਪਿੰਡ ਚੱਕਲੀ ਸ਼ੇਰ ਹੈ ਮਾਨਸਾ ਜ਼ਿਲ੍ਹੇ 'ਚ ਹੈ ਤਹਿਸੀਲ ਭਲਾਡੇ 'ਚ ਹੈ ਤੇ ਨਾਂ ਤੇ ਪਿਤਾ ਦਾ ਨਾਂ ਦੱਸ ਦੋ ਜੀ ਮੇਰਾ ਭਾਈ ਮੈਂ ਡਾਕਟਰ ਹਾਂ ਠੀਕ ਹੈ ਡ we